ਇਹ ਜੀ ਵੈਸਟ ਔਕਲੈਂਡ। ਕਿਹੜਾ ਪਿੰਡ ਜੀ ਆਪਣਾ, ਕਿਹੜਾ ਪਿੰਡ ਜੀ?
ਮੇਰਾ ਪਿੰਡ ਗੁਜਰਾਤ ਬੜੋਦਾ।
गुजरात बड़ौदा से। ਪੱਕਾ यहाँ पे। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਆਓ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨਿਊਲਿਨ, ਜੋ ਕਿ ਵੈਸਟ ਔਕਲੈਂਡ ਦੇ ਵਿੱਚ, ਤੇ ਵੈਸਟ ਔਕਲੈਂਡ ਦੇ ਵਿੱਚ ਸਿਰਫ ਇੱਕ ਹੀ Gurdwara Sahib ਹੈ ਜਿਹੜਾ ਕਿ ਇਹ ਨਿਊਲਿਨ ਦੇ ਵਿੱਚ ਆ। ਤੇ ਇਹ Gurdwara Sahib ਬਣਿਆ ਸੀ ਦੋ ਹਜ਼ਾਰ ਨੌਂ ਦੇ ਵਿੱਚ। ਵੈਸਟ ਔਕਲੈਂਡ ਦੇ ਵਿੱਚ ਵੱਧਦੀ ਸਿੱਖ ਸੰਗਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ Gurdwara Sahib ਬਣਾਇਆ ਗਿਆ ਸੀ। ਸੋ ਇਹ Gurdwara Sahib ਬਣਿਆ ਸੀ ਦੋ ਹਜ਼ਾਰ ਨੌਂ ਦੇ ਵਿੱਚ। ਤੇ ਆਓ ਆਪਾਂ ਕਰੀਏ ਦਰਸ਼ਨ। ਕਰੋ ਜੀ ਦਰਸ਼ਨ, ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨਿਊਲਿਨ ਔਕਲੈਂਡ। ਇਹ ਜੀ ਵੈਸਟ ਔਕਲੈਂਡ ਦੇ ਵਿੱਚ। ਤੇ ਆਓ ਤੁਹਾਨੂੰ ਕਰਾਈਏ ਅੰਦਰੋਂ ਦਰਸ਼ਨ। ਇਹ ਦਰਸ਼ਨ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬੇਟੇ ਜੀ।
ਕੀ ਹਾਲ ਚਾਲ ਜੇ?
ਬਹੁਤ ਵਧੀਆ, ਕਿਰਪਾ ਸਤਿਗੁਰਾਂ ਦੀ। ਤੁਸੀਂ ਸੁਣਾਓ?
ਕਿਹੜਾ ਪਿੰਡ ਜੀ ਆਪਣਾ, ਕਿਹੜਾ ਪਿੰਡ ਜੇ?
ਮੇਰਾ ਪਿੰਡ ਅਜਨਾਲਾ, ਤਹਿਸੀਲ ਚ ਵਛੋਆ, ਲੋਹਾਰਕਾ, ਫਤਿਹਗੜ੍ਹ ਚੂੜੀਆਂ ਲਾਗੇ।
ਅੱਛਾ, ਫਤਿਹਗੜ੍ਹ ਚੂੜੀਆਂ। ਠੀਕ ਹੈ ਅੰਕਲ ਜੀ, ਬਹੁਤ ਧੰਨਵਾਦ ਜੀ। ਸੋ ਆਓ ਜੀ ਕਰੀਏ ਦਰਸ਼ਨ। ਸੋ ਦਰਬਾਰ ਸਾਹਿਬ ਦੇ ਬਾਅਦ ਨਾਲ ਹੀ ਲੰਗਰ ਹਾਲ। और अंकल कैसे हैं? कहाँ से अंकल आप?
गुजरात बड़ौदा।
गुजरात बड़ौदा से। पक्का यहाँ पे सेवा करने आते हैं?
एकदम पक्का, सात सात छः साल कंप्लीट।
छः सात साल से। ਪ੍ਰਸ਼ਾਦੇ ਲਾਉਣ ਨੂੰ ਭੱਠੀਆਂ ਤੇ ਵੱਡੀ ਚਿਮਨੀ, ਤੇ ਇਹ ਬਣਾਇਆ ਗਿਆ ਚਿੱਲਰ। ਛੋਟੀ ਮੋਟੀ ਫਰਿੱਜ ਦਾ ਇੱਥੇ ਕੋਈ ਕੰਮ ਨਹੀਂ। ਸੋ ਵੱਡਾ ਚਿੱਲਰ ਹੈ, ਪੂਰਾ ਅੰਦਰ ਹੀ ਜਿਹੜਾ ਉਹ ਠੰਡਾ ਰਹਿੰਦਾ।
ਹੋਰ ਅੰਕਲ, ਠੀਕ ਠਾਕ? ਕਿੱਥੋਂ ਅੰਕਲ ਜੀ ਤੁਸੀਂ? ਚੰਡੀਗੜ੍ਹ ਤੋਂ। ਤੁਸੀਂ ਕਿੱਥੋਂ ਭਾਜੀ?
ਅਸੀਂ ਗੁਜਰਾਤ, India।
Gujarat, very good, thank you very much. ਸੋ ਇੱਧਰ ਹੈ ਜੀ ਸੁਖਾਸਨ ਸਾਹਿਬ। ਤੇ ਇੱਧਰ ਲੱਗਦੀ ਹੈ ਜੀ ਪੰ- ਬੱਚਿਆਂ ਦੀ ਪੰਜਾਬੀ ਦੀ ਕਲਾਸ, ਬੱਚੇ ਬੱਚੇ ਪੜ੍ਹਦੇ ਨੇ।